ਰੱਬ ਵਰਗਾ ਬੰਦਾ ਨੀ ਕੋਈ ਹੈਗਾ ਨੋਟੀ, ਜਿਹਨੇ ਸਾਰੇ ਸੰਸਾਰ ਨੂੰ। ਰੱਬ ਵਰਗਾ ਬੰਦਾ ਨੀ ਕੋਈ ਹੈਗਾ ਨੋਟੀ, ਜਿਹਨੇ ਸਾਰੇ ਸੰਸਾਰ ਨੂੰ ਲਾਈ ਵਹੁਟੀ।
ਕਿਆ ਬਾਤ। ਵਹੁਟੀ।
ਵੇ ਸਦਾ ਜੱਗ ਤੇ ਖਾਂਦੇ ਰਹਿਣ ਗਾਲਾਂ, ਜਿਨ੍ਹਾਂ ਵਿਚੋਲਿਆਂ ਕੀਤੀ ਏ ਕਮਾਈ ਮੋਟੀ।
ਕਿਆ ਬਾਤ ਹੈ।
ਭੱਜੀ ਫਿਰਦੀ ਏ ਵਹੁਟੀ ਦੇ ਅੱਗੇ ਦੁਨੀਆ, ਸੁਬਹ ਸ਼ਾਮ ਦੁਪਹਿਰ ਨੂੰ ਭਜਾਏ ਵਹੁਟੀ।
ਦਿਲ ਦੇ ਦਰਦ ਨਾਲ ਫਰੋਲ ਜੋਗੀਆ।
ਵੇ ਉਹ ਵਹੁਟੀ ਦੀ ਕਦਰ ਨੂੰ ਕੀ ਜਾਣੇ ਬੈਨੀਪਾਲ ਸਿਆਂ, ਵੇ ਨਵਜੀਤ ਸਿਆਂ, ਉਹ ਵਹੁਟੀ ਦੀ ਕਦਰ ਨੂੰ ਕੀ ਜਾਣੇ, ਲਾਵਾਂ ਲੈ ਕੇ ਨਾ ਜਿਹਦੇ ਘਰੇ ਆਈ ਵਹੁਟੀ।
ਕਿਆ ਬਾਤ, ਕਿਆ ਬਾਤ।
ਵਿਆਹ ਵਰੇ ਨੂੰ ਪੁੱਛ, ਹੌਲੀ ਬੋਲਣਾ ਭਾਬੀ ਤੇ ਨਹੀਂ।
ਹਾਂ, ਨਹੀਂ ਵੀ ਆਉਣ ਦੇ।
ਵਿਆਹ ਵਰੇ ਨੂੰ ਪੁੱਛ ਕੇ ਵੇਖ ਮਨ, ਹਾਏ ਵੇਖ ਅਮਨਾ, ਸੁਬਹ ਸ਼ਾਮ ਆਟਾ ਗੁਨਾਏ ਵਹੁਟੀ।
ਮੈਂ ਨਹੀਂ ਬੰਦਾ, ਐਵੇਂ ਘਰੇ ਆ ਕੇ ਬੋਲਾਂਗਾ ਜੀ।
ਭਾਜੀ ਐਵੇਂ ਝੂਠ ਨਾ ਮਾਰੋ, ਹੁਣੇ ਹੱਥ ਤੋਂ ਹੁਣੇ ਹੱਥ ਧੋ ਗਿਆ ਆ। ਭਾਬੀ ਜਾ ਕੇ ਭਾਬੀ
ਆਉਣ ਦੇ, ਆਉਣ ਦੇ, ਆਉਣ
ਭਾਬੀ ਰੋਟੀ ਖਾਣਾ ਗਾਉਂਦੇ ਮਨ।
ਆਉਣ ਦੇ, ਆਉਣ ਦੇ, ਸੁਣ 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 ਰਹੀ ਹੋਈ।
ਉਹਨਾਂ ਘਰਾਂ 'ਚ ਬਰਕਤਾਂ ਰਹਿੰਦੀਆਂ ਨੇ, ਇੱਕ ਵਾਰ ਜਿੱਥੇ ਮੁਸਕਰਾਏ ਵਹੁਟੀ।
ਹੱਸਦੇ ਮੈਡਮ ਜੀ ਮਾੜਾ ਜਿਹਾ ਤਾੜੀਆਂ। ਅੱਛਾ।
ਉਹਨਾਂ ਬਰ ਘਰਾਂ 'ਚ ਬਰਕਤਾਂ ਰਹਿੰਦੀਆਂ ਨੇ, ਇੱਕ ਵਾਰ ਜਿੱਥੇ ਮੁਸਕਰਾਏ ਵਹੁਟੀ। ਵੇ ਪਾ ਕੇ ਬੈਗ ਸ਼ਾਪਿੰਗ ਸੈਂਟਰ ਜਾ ਵੜਦੀ, ਦਾਦੇ ਦਾਦੀਆਂ ਨੂੰ ਬੱਚੇ ਚੁਕਾਏ ਵਹੁਟੀ।
ਕਿਆ ਬਾਤ ਹੈ, ਸਿਰਾ ਸਿਰਾ ਸਿਰਾ।
ਕੋਈ ਵਹੁਟੀ ਦੀਆਂ ਪਾਵਰਾਂ ਨਹੀਂ ਖੋ ਸਕਦਾ, ਹਾਏ ਖੋ ਸਕਦਾ, ਕਿਉਂਕਿ ਪਾਵਰਾਂ ਦੇ ਕੇ ਸੀ ਰੱਬ ਨੇ ਗਲੋਂ ਲਾਈ ਵਹੁਟੀ।
ਰੱਬ ਨੇ ਬਣਾਈ, ਰੱਬ ਬੜਾ ਸੀ ਨੋਟੀ, ਜਿਹਨੇ ਬਣਾਈ ਵਹੁਟੀ।
ਹਾਂਜੀ ਹਾਂਜੀ।
ਉਹਦੀਆਂ ਪਾਵਰਾਂ ਕਰਕੇ ਆਪਣੇ ਗਲੋਂ ਲਾਈ ਵਹੁਟੀ।
ਆਂਦਾ ਜਾ ਭੈਣੇ ਉਹਦੇ ਗਾਲੀ ਪੈ, ਮੇਰੇ ਵਾਸਤੇ ਗੱਲ ਨਹੀਂ।
ਕਿਆ ਬਾਤ ਹੈ,
ਪਰ ਜੇ ਨਾ ਹੁੰਦੀ ਵਹੁਟੀ ਰਹਿੰਦੀ ਕਿਸਮਤ ਖੋਟੀ, ਨਾ ਮਾਂ ਹੁੰਦੀ ਨਾ ਭੈਣ ਛੋਟੀ, ਨਾ ਕੋਈ ਚੌਂਕੇ ਚੜਦੀ ਨਾ ਪੱਕਦੀ ਰੋਟੀ, ਫਿਰ ਬੱਚਿਆਂ ਦੇ ਮੂੰਹ ਚ ਕੌਣ ਪਾਉਂਦਾ ਬੋਟੀ। ਸੁਰਖਾਬ ਸਿਆਂ ਛੱਡ ਗੱਲਾਂ ਬਾਤਾਂ, ਚੁੱਪ ਕਰਕੇ ਤੂੰ ਵੀ ਲੱਭ ਲਾ ਵਹੁਟੀ, ਭਾਵੇਂ ਲੰਮੀ ਹੋਵੇ ਭਾਵੇਂ ਹੋਵੇ ਛੋਟੀ। ਵਹੁਟੀ ਦੇਵੀ ਹੈ ਅਨੇਕਾਂ ਨੇ ਰੂਪ ਇਸਨੇ, ਬਣ ਕੇ ਲਕਸ਼ਮੀ ਘਰ ਵਿੱਚ ਆਈ ਬੇਟੀ। ਪਹਿਲਾਂ ਬਾਬਲੇ ਤੇ ਫਿਰ ਸਹੁਰੇ ਕਰਦਾ, ਚੌਂਕਾ ਚੁੱਲ੍ਹਾ ਵੀ ਇਹ ਚਲਾਏ ਵਹੁਟੀ। ਲੱਖ ਲਾਹਣਤਾਂ ਦਾਜ ਦੇ ਲੋਭੀਆਂ ਤੇ, ਜਿਨ੍ਹਾਂ ਲਈ ਆਪਣਾ ਆਪ ਸੜਾਏ ਵਹੁਟੀ।
ਕਿਆ ਬਾਤ ਹੈ, ਕਿਆ
ਆਪਣਾ ਆਪ ਸੜਾਏ ਵਹੁਟੀ, ਆਪਣਾ ਆਪ ਸੜਾਏ ਵਹੁਟੀ।
ਕਿਆ ਬਾਤ, ਬਹੁਤ।